ਦੇਖ ਜੀਵਾ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇਹ ਬੇਨੰਤੀ ਸੁਣ ਪ੍ਰਭ ਮੇਰੇ। ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਬੜਾ ਅੱਛਾ ਕੈਮਰਾ ਹੈ।
ਹਾਂਜੀ।
ਪਿਆਰਾਂ ਦੇ ਮੇਲ ਕਰਾਉਣੇ ਸੁਖ ਹੋਵਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ।
ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੱਥ ਜੋੜ ਕੇ। ਤੁਸੀਂ ਜਿੰਨੇ ਕਦਮ ਆਏ ਹੋ ਸਾਡੇ ਸਿਰ ਮੱਥੇ। ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਕਿਰਪਾ ਕਰਕੇ ਲੰਗਰ ਛਕਣ ਦੀ
ਦੀ ਹਦਾਇਤ ਚਰਨ ਸੰਗੀ ਚੰਨੀ ਜੀ ਦੇ ਸਮੂਹ ਪਰਿਵਾਰ ਦੀ ਸਤਿਗੁਰੂ ਜੀ ਸਦਾ ਹੀ ਸਦਾ ਵਾਸਤੇ ਚੜ੍ਹਦੀ ਕਲਾ ਮੁੱਖ ਰੱਖਦਿਆਂ ਸਤਿਗੁਰੂ ਜੀ ਆਪ ਜੀ ਦੇ ਚਰਨਾਂ ਵਿੱਚ ਨਤਮਸਤਕ ਤਿਲ ਫੁੱਲ ਖਾਈਆਂ ਚਾਰਖੜੀਆਂ ਦੇ ਜੜੇ ਆਰਿਆਂ ਨਾਲ ਚਰਵਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਅਨੇਕਾਂ ਹੀ ਕੁਰਬਾਨੀਆਂ ਕੀਤੀਆਂ। ਬੋਲਿਆ ਤੇ ਜਾਣਦਾ ਫਿਰ ਕੀ ਅਰਦਾਸ ਨਾਮ ਜੋਗਵੰਤ ਕਾ ਪੂਰਨ ਗੁਣਤਾ ਭੋਗ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਇਆਂ ਦਾ ਧਿਆਨ ਕਰਕੇ ਖਾਲਸਾ ਸਾਹਿਬ ਗੁਰੂ ਜੀ ਜਿਨ੍ਹਾਂ ਸਿੰਘਾਂ
ਨੀਚੇ ਊਚ ਕਰੇ ਮੇਰਾ ਗੋਬਿੰਦ ਕਾ। ਤੁਝ ਬਿਨ ਕੌਣ ਕਰੇ, ਤੁਝ ਬਿਨ ਕੌਣ ਕਰੇ, ਤੁਝ ਬਿਨ ਕੌਣ ਕੌਣ ਕਰੇ, ਤੁਝ ਬਿਨ ਕੌਣ ਕਰੇ, ਤੁਝ ਬਿਨ ਕੌਣ ਕਰੇ। ਐਸੀ ਐਸੀ ਐਸੀ।
ਇੱਥੇ ਵੀ ਕੁਝ ਹਾਜ਼ਰੀ ਭਰਦੇ ਨਿਯਮ ਕੋਈ ਜ਼ਰੂਰ ਸਾਨੂੰ ਗੁਰੂ ਸਾਹਿਬ।
ਐਸੀ ਕਰੋ ਕਰ ਸਗਲ ਕੋ ਦਾਨ ਸਾਹਿਬ ਮੇਰਾ ਮੇਰਾ ਸਗਲ ਕੋ ਦਾਨ ਸਾਹਿਬ ਮੇਰਾ ਮੇਰਾ ਸਾਹਿਬ ਤੇਰਾ।
ਕੀ ਹਾਲ ਹੈ ਜੀ?
ਪ੍ਰਭੂ ਪ੍ਰਭੂ ਨਾਨਕ ਤੇ ਕਰਹਿ ਅਨਿਕ ਬਾਰ। ਵਾਹਿਗੁਰੂ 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 ਵਾਹਿਗੁਰੂ। ਹੋਰ ਵਧਾਓ। ਵਾਹਿਗੁਰੂ।
ਓੰਕਾਰ ਸਤਿਗੁਰ ਪ੍ਰਸਾਦ। ਰਾਗ ਮਾਲਾ ਰਾਇ ਸੰਮਤ ਰੰਗਨਾ ਮੰਗਲ ਪਾਠ ਨੰਦਨਾ ਪ੍ਰਥਮ। ਨਿਰਗੁਣ ਆਰੇ ਕੋ ਗੁਣ ਨਾਹੀ।
ਆਪੇ ਤਰਸ।
ਸਾਰਿਆਂ ਪਹਿਲੇ ਤੇ ਮੈਂ ਆਪਣੇ ਛੋਟੇ ਭਾਈ ਨੂੰ, ਚੰਨੀ ਜੀ ਨੂੰ, ਆਪਣੇ ਬੇਟੇ ਨੂੰ, ਸਾਡੇ ਭਤੀਜੇ ਨੂੰ ਲੱਖ ਲੱਖ ਮੁਬਾਰਕਬਾਦ ਪੇਸ਼ ਕਰਨਾ। ਅੱਜ ਉਹਦਾ ਜਨਮ ਦਿਨ ਹੈ। ਚੌਂਤੀਆਂ ਦਾ ਹੋ ਗਿਆ, ਚੌਂਤੀ ਸਾਲ ਦਾ ਹੋਇਆ। ਗੁਰੂ ਮਹਾਰਾਜ ਸਾਹਿਬ ਮਿਹਰ ਕਰਨ, ਲੰਬੀ ਜ਼ਿੰਦਗੀ ਤੇ ਕਾਮਯਾਬੀ ਉਹਨੂੰ ਬਖਸ਼ਣ।
ਅੱਛਾ, ਹੁਣ ਕਾਂਗਰਸ ਦਾ ਫਿਊਚਰ ਕਿੱਦਾਂ ਦੇਖਦੇ ਹੋ? ਕਾਂਗਰਸ ਇਕਜੁੱਟ ਹੋ ਕੇ
ਜਦੋਂ ਇੱਕ ਜਗ੍ਹਾ ਇੱਕ ਝੰਡੇ ਥੱਲੇ ਆ ਹੀ ਗਈ, ਅਸੀਂ ਸਾਰੇ ਅੱਜ ਇਕੱਠੇ। ਇਹ ਤੁਹਾਨੂੰ ਗਲਤਫਹਿਮੀ ਸੀ, ਸਾਨੂੰ ਜਦੋਂ ਵੀ ਕ੍ਰਾਈਸਿਸ ਪਾਰਟੀ ਤੇ ਆਂਦਾ, ਕਾਂਗਰਸ ਮੋਢੇ ਨਾਲ ਮੋਢਾ ਲਾ ਕੇ, ਕਦਮ ਨਾਲ ਕਦਮ ਲਾ ਕੇ ਚੱਲੇ, ਤੋ ਸਾਰੇ ਅਸੀਂ ਇਕੱਠੇ ਲੜਾਂਗੇ। ਕਾਂਗਰਸ ਵੇਖੋ, ਅੱਜ ਪੰਜਾਬ ਦੇ ਵਿੱਚ ਕਾਂਗਰਸ ਦੀ ਲੋੜ, ਇੱਕ ਸੈਕੂਲਰ ਤੇ ਨੈਸ਼ਨਲਿਸਟ ਜਮਾਤ ਦੀ ਲੋੜ। ਅਸੀਂ ਹਰ ਚੀਜ਼ ਆਪਣਾ ਤਿਆਗ ਕੇ, ਮੈਨੂੰ ਯਾਦ ਹੈ ਇੱਕ ਟਾਈਮ ਸੀ ਜਦੋਂ ਮੈਂ ਸਾਢੇ ਤਿੰਨ ਸਾਲ ਫਸਲ ਵੀ ਮੈਂ ਬੋਈ ਸੀ, ਪਾਣੀ ਵੀ ਮੈਂ ਲਾਇਆ ਸੀ, ਖਾਦ ਵੀ ਮੈਂ ਪਾਈ ਸੀ, ਗੋਡੀ ਵੀ ਮੈਂ ਦਿੱਤੀ ਸੀ ਤੇ ਕਪਤਾਨ ਸਾਹਿਬ ਨੂੰ ਮੇਰੀ ਜਗ੍ਹਾ ਤੇ ਲੈ ਆਂਦਾ ਸੀ। ਤੇ ਬਠਿੰਡੇ ਬਹੁਤ ਵੱਡੇ ਇਕੱਠ 'ਚ ਇਹ ਸਾਰੇ ਸਾਥੀ ਮੇਰੇ, ਚੰਨੀ ਜੀ ਵੀ ਇਸ ਗੱਲ ਦਾ ਸਬੂਤ ਦੇਣਗੇ, ਜਦੋਂ ਮੈਨੂੰ ਕਿਹਾ ਗਿਆ ਸੀ ਕਿ ਝੰਡਾ ਕੈਪਟਨ ਸਾਹਿਬ ਦੇ ਹੱਥ 'ਚ ਫੜਾਓ, ਆਊਟਗੋਇੰਗ ਪ੍ਰਧਾਨ ਜਿਹੜਾ ਇਨਕਮਿੰਗ ਪ੍ਰੈਜ਼ੀਡੈਂਟ ਨੂੰ ਝੰਡਾ ਦੇਵੇਗਾ, ਤੇ ਮੈਂ ਉੱਥੇ ਇਹ ਗੱਲ ਕਹੀ ਸੀ ਕਿ ਇਸ ਕਿਸਮ ਦੀ ਸੌ ਪ੍ਰਧਾਨਗੀ ਅਸੀਂ ਮੈਂ ਆਪਣੇ ਸਿਰ ਤੋਂ ਵਾਰ ਕੇ ਆਪਣੀ ਪਾਰਟੀ ਦੀ ਬਿਹਤਰੀ ਵਾਸਤੇ ਸੁੱਟ ਸਕਦਾ। ਤੇ ਸਤਾਰਾਂ 'ਚ ਅਸੀਂ ਆ ਗਏ ਸੀ। ਅਸੀਂ ਸਾਰੇ ਇਕੱਠੇ ਚੱਲਾਂਗੇ।
ਨਹੀਂ, ਹੁਣ ਜਿੱਦਾਂ ਜ਼ਿਲ੍ਹਾ ਪ੍ਰਧਾਨਾਂ ਦੀ ਐਕਸਰਸਾਈਜ਼ ਜਿਹੜੀ ਕੀਤੀ ਪਾਰਟੀ ਨੇ, ਉਹਦੇ ਵਿੱਚੋਂ ਤਾਂ ਕੁਝ ਪੁਰਾਣੇ ਜ਼ਿਲ੍ਹਾ ਪ੍ਰਧਾਨ ਲੱਗ ਗਏ, ਲਿਸਟਾਂ ਜਿਹੜੀਆਂ ਤੁਹਾਡੀ ਲੀਡਰਾਂ ਲਿਸਟਾਂ ਉਹੀ ਚੱਲੀਆਂ।
ਦੇਖੋ, ਮੇ- ਮੇਰੀ ਮੇ- ਮੇ- ਮੇਰੀ ਬੇਨਤੀ ਵੇਖੋ, ਬੇਨਤੀ ਇਸ ਤਰ੍ਹਾਂ ਹੈ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਮਾਂਡ ਆਨਸਰ ਕਰ ਸਕਦੀ।
ਪੰਜਾਬ ਪ੍ਰਧਾਨ
ਅਸੀਂ ਤੇ ਇੱਕ ਆਪਣੇ ਵੱਲੋਂ ਫੈਸਲਾ ਕਰ ਸਕਦੇ ਹਾਂ। ਅਸੀਂ ਆ ਦੋ ਭਰਾ ਬੈਠੇ ਆ, ਬਾਕੀ ਸਵੇਰੇ ਵੀ ਹੋ ਕੇ ਗਏ ਨੇ, ਬਹੁਤ ਸਾਰੇ ਇੱਥੇ ਵੀ ਬੈਠੇ ਨੇ। ਅਸੀਂ ਸਾਰੇ ਇੱਕ ਹੋ ਕੇ ਲੜਾਂਗੇ ਪੰਜਾਬ ਦੀ ਬਿਹਤਰੀ ਵਾਸਤੇ। ਅਸੀਂ ਵੱਡੀ ਤੋਂ ਵੱਡੀ ਪਹਿਲੇ ਵੀ ਕੁਰਬਾਨੀ ਦਿੱਤੀ, ਹੁਣ ਵੀ ਦੇਣ ਨੂੰ ਤਿਆਰ।
ਬਲੋ ਸਾਹਿਬ, ਲੱਗਦਾ ਨਹੀਂ ਅ- ਅਜਿਹੇ ਕਈ ਕਈ ਅਜਿਹੇ ਸਾਹਮਣੇ ਆ ਜਾਂਦੇ ਆ ਕਈ ਵਾਰੀ ਨਮੂਨੇ
Congress stands a very fair chance. ਜਿਵੇਂ ਅੱਜ ਅਸੀਂ ਸਾਰੇ ਇਕੱਠੇ ਆ, ਇਸ ਤਰ੍ਹਾਂ ਇਕੱਠੇ ਬੈਠ ਕੇ ਜਿਹੜੇ ਪੰਜਾਬ ਦੇ ਲੋਕਾਂ ਦੇ ਇਸ਼ੂਜ਼ ਆ, ਗੱਲ ਇਕੱਠੇ ਬਹਿਣ ਦੀ ਵੀ ਨਹੀਂ ਗੀ, ਗੱਲ ਹੈ ਕਿ ਤੁਸੀਂ ਮੁੱਦੇ ਕੀ ਚੁੱਕ ਚੁੱਕ ਰਹੇ ਹੋ। ਕੀ ਪੰਜਾਬ ਦੇ ਵਿੱਚ ਜਿਹੜੇ ਵੱਡੇ ਮੁੱਦੇ, ਜਿਵੇਂ ਡੀਆਈਜੀ ਭੁੱਲਰ ਦੀ ਭ੍ਰਿਸ਼ਟਾਚਾਰ ਦਾ ਮਸਲਾ ਆਇਆ ਸੀਗਾ, ਉਹ ਸਾਨੂੰ ਬਹੁਤ ਤਕੜੇ ਹੋ ਕੇ ਚੁੱਕਣ ਦੀ ਲੋੜ ਆ, ਹਲੇ ਵੀ ਸਮਾਂ ਵਾ। ਔਰ ਕੱਟੜ ਇਮਾਨਦਾਰੀ ਦਾ ਇਹਨਾਂ ਦਾ ਪੂਰਾ ਪਰਦਾ ਫਾਸ਼ ਕਰ ਸਕਦੇ ਕਿ ਤੁਹਾਡੇ ਪੱਲੇ ਕੀ ਆ। ਤੁਹਾਡੇ ਨੱਕ ਦੇ ਥੱਲਿਓਂ ਐਡੇ ਵੱਡੇ ਆਈਪੀਐਸ ਅਫਸਰ ਨੂੰ, ਜਿਹਦੇ ਕੋਲ ਸਾਢੇ ਸੱਤ ਕਰੋੜ ਕੈਸ਼, ਢਾਈ ਕਿਲੋ ਸੋਨਾ, ਦੁਬਈ 'ਚ ਪ੍ਰਾਪਰਟੀਆਂ, ਕੈਨੇਡਾ 'ਚ ਪ੍ਰਾਪਰਟੀ, ਲੁਧਿਆਣੇ ਪੰਜਾਹ ਦੁਕਾਨਾਂ, ਤੁਹਾਨੂੰ ਪਤਾ ਨਹੀਂ ਲੱਗਿਆ। That means ਤੁਹਾਡੀ ਵਿਜੀਲੈਂਸ ਬਿਊਰੋ, ਚੌਕਸੀ ਵਿਭਾਗ ਜ਼ੀਰੋ ਆ। ਇਹ ਸਾਨੂੰ ਹਿੱਟ ਕਰਦੇ ਆ। ਅਸੀਂ ਤਰਨਤਾਰਨ ਦੀ ਇਲੈਕਸ਼ਨ ਵਿੱਚ ਵੱਡੇ ਬੋਰਡ ਲਾਉਂਦੇ ਕਿ ਦੱਸੋ ਇਹ ਤੁਹਾਡਾ ਕਿੱਥੇ ਗਈ ਕੱਟੜ ਇਮਾਨਦਾਰੀ ਦਾ। ਲਾਈਕਵਾਈਜ਼ ਜਿਹੜਾ ਭਗਵੰਤ ਮਾਨ ਦੀ ਵੀਡੀਓ ਵੀ ਆਈ ਸੀ, ਮਾਫ ਕਰਨਾ, ਪੰਜਾਬ ਦੀ ਆਪੋਜੀਸ਼ਨ ਨੇ ਪੁੱਛਿਆ ਨਹੀਂ ਉਹਨੂੰ ਚੰਗੀ ਤਰ੍ਹਾਂ ਨਾਲ, ਇੱਕ ਤਰਫਾ ਹੀ ਕਹਿ ਦਿੱਤਾ artificial intelligence the. How can you say that? ਜਦ ਤੱਕ ਤੁਸੀਂ ਉਸ ਵੀਡੀਓ ਦੀ ਤਸਦੀਕ ਨਹੀਂ ਕਰਾਉਂਦੇ ਫੋਰੈਂਸਿਕ ਲੈਬ ਤੋਂ, ਜਿਵੇਂ ਮੈਂ ਕਟਾਰੂ ਚੱਕ ਦੀ ਦਿੱਤੀ ਸੀ, ਗਵਰਨਰ ਨੇ ਚੰਡੀਗੜ੍ਹ ਦੀ ਲੈਬ ਤੋਂ ਉਹਨੂੰ ਵੈਰੀਫਾਈ ਕਰਾਇਆ, that is a proper system. ਹਾਂ, ਵੈਰੀਫਿਕੇਸ਼ਨ ਤੋਂ ਬਾਅਦ ਕਹਿੰਦੇ ਕਿ ਆਰਟੀਫੀਸ਼ੀਅਲ ਇੰਟੈਲੀਜੈਂਸ ਤਾਂ ਅਸੀਂ ਮੰਨਦੇ, ਉਸ ਵੀਡੀਓ ਨੂੰ ਵੀ ਅਸੀਂ ਐਵੇਂ ਹੀ ਅਣਦੇਖਾ ਕਰਤਾ। ਔਰ ਮੈਂ ਸਮਝਦਾ ਕਿ ਭਗਵੰਤ ਮਾਨ ਦੀ ਜਿਹੜੀ ਛਵੀ ਆ, ਜੋ ਉਹਦਾ ਕਿਰਦਾਰ ਆ, ਉਹ ਸਾਰਾ ਕੁਝ ਜਿਹੜਾ ਵਾ ਉਸ ਨਾਲ ਢੁੱਕਦਾ ਮੇਲ ਖਾਂਦਾ ਸੀ। ਉਹਦਾ ਹਲੇ ਵੀ ਲੋਕਾਂ ਦੇ ਮਨ 'ਚ ਤੌਖਲਾ ਵਾ, ਗੱਲ ਕਲੀਅਰ ਨਹੀਂ ਹੋਈ। ਇੱਕ ਸੌ ਚੁਤਾਲੀ ਗੱਡੀਆਂ ਟੋਯੋਟਾ ਹਾਈਲੈਕਸ ਦੀਆਂ ਸ਼ਰੇਆਮ ਐਸਐਸ ਫੋਰਸ ਨੂੰ ਜਿਹੜੀਆਂ ਦਿੱਤੀਆਂ, ਉਹ ਡੀਜੀਪੀ ਦੇ ਨਾਮ ਤੇ ਬਿਲਿੰਗ ਆ, ਭਗਵੰਤ ਮਾਨ ਹੋਮ ਮਿਨਿਸਟਰ ਆ। ਔਰ ਉਹਦੇ 'ਚ ਤੁਸੀਂ ਮੈਂ ਲੈਣ ਜਾਂਦੇ ਤਾਂ ਸਾਨੂੰ ਦਸ ਤੋਂ ਪੰਦਰਾਂ ਰੁਪਏ, ਦਸ ਤੋਂ ਪੰਦਰਾਂ ਲੱਖ ਰੁਪਏ ਉਹਦੇ 'ਚ ਕਮਿਸ਼ ਡਿਸਕਾਊਂਟ ਮਿਲਦਾ। ਗਵਰਨਮੈਂਟ ਨੇ ਸਾਰੇ ਪੈਸੇ ਪੂਰੇ ਵਾਪਸ ਦਿੱਤੇ ਟੋਯੋਟਾ ਕਿਰਲੋਸਕਰ ਨੂੰ, ਇੱਕ ਸੌ ਚੁਤਾਲੀਆਂ ਦਾ ਸੈਂਤੀ ਲੱਖ ਰੁਪਏ ਦੇ ਹਿਸਾਬ ਨਾਲ ਪੂਰੀ ਪੇਮੈਂਟ ਕੀਤੀ, ਤੇ ਜਿਹੜਾ ਕਮਿਸ਼ਨ ਸੀ ਉਹ ਵਾਪਸ ਕਮਿਸ਼ਨ ਦੀ ਸ਼ਕਲ ਵਿੱਚ ਆਪਣੀਆਂ ਜੇਬਾਂ 'ਚ ਪਾ ਲਿਆ। That's a kickback scam. Now these are the issues that we have to strongly take up. ਅਗਰ ਅਸੀਂ ਮੁੱਦਿਆਂ ਦੀ ਆਧਾਰਿਤ ਲੜਾਈ ਲੜਾਂਗੇ, ਇਹਨਾਂ ਨੂੰ ਇਹਨਾਂ ਦਾ ਚਿਹਰੇ ਕਰਪਸ਼ਨ ਤੇ ਬੇਨਕਾਬ ਕਰਾਂਗੇ, ਸਿੱਖਾਂ ਤੇ ਹੋ ਰਹੇ ਜ਼ੁਲਮ ਤੇ ਬੇਨਕਾਬ ਕਰਾਂਗੇ, ਕਿਸਾਨਾਂ ਦੇ ਉੱਤੇ ਜੋ ਅਤਿਆਚਾਰ ਖਨੌਰੀ ਤੇ ਉੱਥੇ ਸ਼ੰਭੂ ਬਾਰਡਰ 'ਚ ਕੀਤਾ, ਤਾਂ ਸੁਭਾਵਿਕ ਹੈ ਕਿ Congress stands a very very strong chance.
Khaira ਸਾਹਿਬ, ਇੱਕ ਦੱਸਿਓ, ਜਿਹੜਾ ਇਲੈਕਸ਼ਨ ਕਮਿਸ਼ਨ ਨੇ ਪਹਿਲਾਂ ਤਾਂ ਇੱਕ ਪਹਿਲੀ ਵਾਰ
ਹੀ ਜਾ ਰਿਹਾ ਕਿ ਕਾਂਗਰਸ ਇੱਕ ਮੰਚ ਤੇ ਇਕੱਠੀ ਹੋ ਗਈ।
ਬਿਲਕੁਲ ਹੋ ਗਈ। ਕਾਂਗਰਸ ਇਕੱਠੀ ਆ ਔਰ ਜੇ ਇਕੱਠੇ ਰਹਾਂਗੇ ਤਾਂ ਹੀ ਆਵਾਂਗੇ, ਇਹ ਸਾਰਿਆਂ ਨੂੰ ਗਿਆਨ ਹੈ। ਠੀਕ ਹੈ, ਹਰ ਹਰੇਕ ਦੇ ਕਦੇ ਕਦੇ ਮਤਭੇਦ ਵੀ ਹੁੰਦੇ ਆ, ਜਿਵੇਂ ਵੱਟ ਪੁੱਟ ਜੇ ਪੈ ਜਾਂਦੇ ਪਰ ਇਸ ਤਰ੍ਹਾਂ ਸਿੱਧੇ ਹੋ ਜਾਂਦੇ ਆ। ਸੋ ਕੋਈ ਗੱਲ ਨਹੀਂ, ਸਾਰੀ ਕਾਂਗਰਸ ਇਕੱਠੀ ਆ। ਔਰ ਚੰਨੀ ਸਾਹਿਬ ਨੇ ਅੱਜ ਜਿਹੜਾ ਆਪਣੇ ਬੇਟੇ ਦੇ ਜਨਮ ਦਿਨ ਤੇ ਪਾਠ ਰਖਾ ਕੇ ਸਾਰਿਆਂ ਨੂੰ ਸੱਦਿਆ, ਮੈਂ ਸਮਝਦਾ ਇੱਕ ਅੱਛੇ ਲੀਡਰ ਦੀ ਨਿਸ਼ਾਨੀ ਆ ਕਿ ਉਹ ਸਾਰਿਆਂ ਨੂੰ ਆਪਣੇ ਆਪਣੇ ਸਥਾਨ ਹਰੇਕ ਨੂੰ ਦੇਵੇ।
ਕਿੱਦਾਂ ਦਾ ਸੰਕੇਤ?
ਵਿਦਇਨ ਪਾਰਟੀ ਬੜੇ ਗਰੁੱਪਸ ਹੁੰਦੇ ਆ, ਲੇਕਿਨ ਸਾਰਿਆਂ ਦੀ ਐਡਜਸਟਮੈਂਟ ਹੋਣੀ ਚਾਹੀਦੀ ਆ, ਸਾਰਿਆਂ ਨਾਲ ਲੀਡਰ ਨੂੰ ਮੁਹੱਬਤ ਕਰਨੀ ਚਾਹੀਦੀ ਆ। ਇਹ ਤੇ ਇਹ ਚੰਨੀ ਸਾਹਿਬ ਉਹ ਲੀਡਰ ਹੈ ਜਿਹੜਾ ਸਾਰਿਆਂ ਨਾਲ ਮੁਹੱਬਤ ਕਰਦਾ।
ਨਹੀਂ ਸਰ, ਅੱਜ ਤੱਕ ਇਕੱਠੇ ਹੋ ਗਏ, ਸਤਾਈ ਤੱਕ ਇਕੱਠੇ ਰਹਿਣਗੇ?
ਸਤਾਈ 'ਚ ਕਿੰਨੇ ਜਿੱਦਾਂ ਜਿੱਦਾਂ ਸਤਾਈ ਲਾਗੇ ਆਈ ਜਾਣੀ ਹੈ ਨਾ, ਗਲੂ ਵਧੀ ਜਾਣੀ ਆ, ਕਿਉਂਕਿ ਇਕੱਠੇ ਹੋਵਾਂਗੇ ਤਾਂ ਹੀ ਲੋਕ ਸਾਨੂੰ ਲਿਆਉਣਗੇ। ਤੇ ਜੇ ਪੰਜਾਬ ਦਾ ਸੁਧਾਰਨਾ ਕੁਛ ਤੇ ਕਾਂਗਰਸ ਪਾਰਟੀ ਨੂੰ ਇਕੱਠੇ ਹੋ ਕੇ ਪੰਜਾਬ 'ਚ ਰਾਜ ਕਰਨਾ ਚਾਹੀਦਾ, ਲੋਕ ਚਾਹੁੰਦੇ ਆ।
ਰਾਣਾ ਜੀ ਇਹ ਕਹਿੰਦੇ,
ਜੇ ਬੀਜੇਪੀ ਤੇ ਅਕਾਲੀ ਦਲ ਇਕੱਠਾ ਹੋ ਗਿਆ ਜੀ ਫਿਰ?
ਦੇਖੋ ਜੀ, ਫਿਰ ਤਾਂ ਫਿਰ ਛਿੱਤਰੋ ਛਿੱਤਰੀ ਹੋਣ ਦੀ ਇਹਨਾਂ ਨੂੰ ਲੋੜ ਕੀ ਸੀ? ਇਹ ਇਹ ਕੰਮ ਨਹੀਂ ਇਹਨਾਂ ਨੂੰ ਕਰਨਾ ਚਾਹੀਦਾ ਜਿਹੜਾ ਪਿਛਲੇ ਚਾਰ ਪੰਜ ਸਾਲ ਇਹਨਾਂ ਨੇ ਲੋਕਾਂ ਨੂੰ ਦਿਖਾਇਆ। ਬੀਜੇਪੀ ਨੇ ਅਲੱਗਾ ਆਪਣਾ, ਅਕਾਲੀ ਦਲ ਨੇ ਅਲੱਗਾ। ਅਸੀਂ ਤਾਂ ਇੱਕ ਪਾਰਟੀ ਆ, ਉਹ ਸਾਡੇ ਡਿਫਰੈਂਸ ਆਫ ਓਪੀਨੀਅਨ ਹੋ ਸਕਦਾ, ਉਹਨਾਂ ਦਾ difference of opinion more than the party ਆ, ਮੋਰ ਦੈਨ ਆਈਡੀਓਲੋਜੀ ਆ। ਸਾਡੀ ਆਈਡੀਓਲੋਜੀ ਤਾਂ ਇੱਕ ਹੈ ਨਾ, ਤੇ ਮਾੜਾ ਮੋਟਾ ਜਿਹੜਾ ਹੁੰਦਾ ਵੀ ਆ ਸੌਰਟ ਆਊਟ ਹੋ ਜਾਂਦਾ ਸਮੇਂ ਨਾਲ।
ਉਹ ਸਟੇਟ ਪ੍ਰੈਜ਼ੀਡੈਂਟ ਚੇਂਜ ਕਰ ਰਹੇ ਹੋ, ਸਟੇਟ ਪ੍ਰੈਜ਼ੀਡੈਂਟ ਚੇਂਜ ਹੋ
ਲੇਕਿਨ ਕਹਿੰਦੇ ਜੀ,
ਮੇਰੇ ਹੱਥ 'ਚ ਨਹੀਂ।
ਕਹਿੰਦੇ ਲੇਕਿਨ ਰਾਣਾ ਜੀ ਇਹ ਕਹਿੰਦੇ ਅਹੁਦਿਆਂ ਦੀ ਲੜਾਈ ਰਹਿੰਦੀ ਹੈ ਕਾਂਗਰਸ ਦੇ ਵਿੱਚ, ਜਦੋਂ ਅਹੁਦਿਆਂ ਦੀ ਗੱਲ ਆ ਜਾਂਦੀ ਹੈ ਨਾ ਤਾਂ ਹੀ ਕਹਿੰਦੇ ਖਾਨਾ ਜੰਗੀ ਸ਼ੁਰੂ ਹੋ ਜਾਂਦੀ ਹੈ।
ਆ ਇਹ ਵੀ ਗੱਲ ਗਲਤ ਹੈ।
ਹੂੰ
ਅਹੁਦਿਆਂ ਦੀ ਲਾਲਚ ਨਹੀਂ ਹੁੰਦੀ, ਲੇਕਿਨ ਆਪਣੀ ਤਰੱਕੀ ਤਾਂ ਹਰ ਬੰਦਾ ਚਾਹੁੰਦਾ।
ਰਾਣਾ ਜੀ, ਇਕਜੁੱਟਤਾ ਨਜ਼ਰ ਆਈ ਹੈ।
ਲੇਕਿਨ ਹਾਂ, ਜੇ ਇਕਜੁੱਟਤਾ ਨਜ਼ਰ ਆਈ ਆ, ਜਦੋਂ ਬ੍ਰਾਹਮਣਾਂ ਨੇ ਕਹਿ ਦਿੱਤਾ ਸਮਝ ਲਓ ਠੀਕ ਹੀ ਹੈ।
ਨਹੀਂ ਰਾਣਾ ਜੀ, ਤੁਸੀਂ ਗੱਲ ਪੂਰੀ ਕਰ ਰਹੇ ਸੀ ਕਿ ਅਹੁਦਿਆਂ ਦੀ ਲੜਾਈ ਨਹੀਂ ਹੁੰਦੀ, ਕਿਸ ਤਰ੍ਹਾਂ ਦੀ ਫਿਰ ਕਿਉਂ ਇਕੱਠੇ?
ਲੜਾਈ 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 ਕਦੋਂ ਹੈ? ਜਦੋਂ ਯੁੱਧ ਹੁੰਦਾ ਅਸੀਂ ਫਿਰ ਇਕੱਠੇ ਹੋਈਦਾ। ਤੁਸੀਂ ਐਮਪੀ ਇਲੈਕਸ਼ਨਾਂ 'ਚ ਨਹੀਂ ਵੇਖਿਆ, ਅਸੀਂ ਸੱਤ ਸੀਟਾਂ ਜਿੱਤੇ ਹਾਂ, ਐਵੇਂ ਜਿੱਤ ਗਏ, ਐਵੇਂ ਲੋਕਾਂ ਨੇ ਵੋਟਾਂ ਪਾਤੀਆਂ। ਇਹ ਨਹੀਂ ਗੱਲ। ਪੰਜਾਬ ਅੱਜ ਬਦਲਾਅ ਚਾਹੁੰਦਾ ਔਰ ਕਾਂਗਰਸ ਚਾਹੁੰਦਾ ਬਦਲਾਅ ਦੇ ਵਿੱਚ, ਹੋਰ ਕਿਸੇ ਪਾਰਟੀ ਦਾ ਕੋਈ ਨਾਮ ਨਹੀਂ ਹੈ।
ਮੁੱਖ ਮੰਤਰੀ ਦਾ ਚਿਹਰਾ ਅਨਾਉਂਸ ਕਰਕੇ ਕਾਂਗਰਸ ਚੋਣ ਮੈਦਾਨ ਚ ਉਤਰੂਗੀ?
ਇਹ ਤਾਂ ਰਾਹੁਲ ਗਾਂਧੀ ਜੀ ਨੂੰ ਸਵਾਲ ਪੁੱਛਿਓ ਜਦੋਂ ਕਿਤੇ ਮਿਲੇ। ਮੇਰੇ ਤਾਂ ਸਿਆਸੀ ਚਰਚਾ ਕਹਿੰਦੇ ਸਾਰੇ ਸਿਆਸਤਦਾਨ ਖਾਣਾ ਖਾ ਕੇ ਜਾਣ।
ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਇਹ ਸੰਕੇਤ ਜਿਹੜਾ ਅਗਾਂਹ ਪੰਜਾਬ 'ਚ ਵੱਧਦਾ ਰਹੇ ਤੇ ਕਾਂਗਰਸ ਇਕਜੁੱਟ ਬਣਨੀ ਚਾਹੀਦੀ ਆ। ਚੀਫ ਮਿਨਿਸਟਰ ਦੇਣ ਵਾਲੀ ਹਾਈ ਕਮਾਂਡ ਹੁੰਦੀ ਆ, ਉਹ ਉਹਨਾਂ ਦਾ ਫੈਸਲਾ ਨਾ ਕਿਹਨੂੰ ਚੀਫ ਮਿਨਿਸਟਰ ਬਣਾਉਣਾ। ਕਦੇ ਉਹਨਾਂ ਸਾਨੂੰ ਪੁੱਛਿਆ ਨਹੀਂਗਾ ਤੇ ਹੁਣ ਵੀ ਨਹੀਂ ਪੁੱਛਣਾ। ਸੋ ਇਸ ਤਰ੍ਹਾਂ ਦਾ ਇਕੱਠ ਹੁੰਦਾ ਰਹਿਣਾ ਚਾਹੀਦਾ ਤੇ ਮੇਰਾ ਖਿਆਲ ਆ ਅਕਾਲ ਪੁਰਖ ਮਿਹਰ ਕਰੇਗਾ ਤੇ ਕਾਂਗਰਸ ਇਕੱਠ ਬਣਿਆ ਰਹੇਗਾ।
ਚੰਨੀ ਸਾਹਿਬ ਨੇ ਜਿਸ ਤਰੀਕੇ ਦੇ ਨਾਲ ਐਫਰਟ ਕੀਤਾ ਅੱਜ ਬਹਾਨੇ ਸਿਰ ਸਾਰੀ ਕਾਂਗਰਸ ਨੂੰ ਇਕੱਠੇ ਕਰਨ ਦਾ, ਤਾਂ ਹੁਣ ਮੈਸੇਜ ਕੀ ਇੱਥੋਂ ਜਾਂਦਾ ਵੀ ਚੰਨੀ ਸਾਹਿਬ ਦੀ?
ਨਹੀਂ, ਚੰਗਾ ਮੈਸੇਜ ਹੈ। ਚੰਨੀ ਸਾਹਿਬ ਨੇ ਚੰਨੀ ਸਾਹਿਬ ਨੇ ਚੰਗੀ ਸ਼ੁਰੂਆਤ ਕੀਤੀ ਆ। ਉਹਨਾਂ ਨੇ ਪਰਸਨਲੀ ਹਰ ਇੱਕ ਨੂੰ ਰਿਕੁਐਸਟ ਕੀਤੀ ਹੈ ਤੇ ਆਏ ਵੀ ਨੇ ਸਾਡੇ ਲੋਕ। ਮੋਸਟਲੀ ਕਹੀ ਗਿਆ ਤੇ ਕਿਸੇ ਦੀ ਮਜਬੂਰੀ ਹੋ ਸਕਦੀ ਹੈ, ਜ਼ਰੂਰੀ ਇਹ ਵੀ ਨਹੀਂ ਵੀ ਕੋਈ ਜਾਣ ਕੇ ਨਹੀਂ ਆਇਆ, ਕਈਆਂ ਦੀ ਮਜਬੂਰੀ ਵੀ ਹੋ ਸਕਦੀ ਹੈ, ਪਹਿਲਾਂ ਦੀ ਕੋਈ ਕਮਿਟਮੈਂਟ ਹੁੰਦੀ ਹੈ, ਕੋਈ ਪਹਿਲਾਂ ਦੇ ਪ੍ਰੋਗਰਾਮ ਹੁੰਦੇ ਨੇ, ਪਰ ਔਨ the whole ਬਹੁਤ ਵਧੀਆ ਰਿਹਾ।
ਅਗਲਾ ਅਗਲਾ ਸੰਕੇਤ ਕੀ ਦਿਖ ਰਿਹਾ ਵੀ ਕਾਂਗਰਸ ਦੀ ਜਿਹੜੀ ਅਗਲੀ ਰਾਜਨੀਤੀ ਹੈ ਉਹ ਕਿੱਧਰ ਨੂੰ ਜਾਂਦੀ ਦੀ?
ਅਗਲਾ ਸੰਕੇਤ ਇਹ ਹੈ ਜੀ, ਅੱਜ ਸੁਣ ਲਓ ਵੀ ਸਰਕਾਰ ਕਾਂਗਰਸ ਦੀ ਬਣਨੀ ਸਤਾਈ 'ਚ,
ਹੂੰ
ਉਹ ਅਕਾਲ ਪੁਰਖ ਸਾਡੇ ਨਾਲ ਆ, ਲੋਕ ਸਾਡੇ ਨਾਲ ਨੇ ਤੇ ਸਰਕਾਰ ਕਾਂਗਰਸ ਦੀ ਬਣੀ।
ਇਕਜੁੱਟ ਰਹੂ ਕਾਂਗਰਸ?
ਇੱਕ ਜੁੱਟ ਆ।
ਬਾਜਵਾ ਸਾਹਿਬ, ਇੱਕ
ਜਿਹੜਾ ਜੁੱਟ ਚੋਂ ਨਿਕਲੇਗਾ ਉਹ ਖਤਮ ਹੋਏਗਾ, ਕਾਂਗਰਸ ਨਹੀਂ।
ਬਾਜਵਾ ਸਾਹਿਬ, ਇੱਕ ਦੱਸਿਓ ਵੀ ਜਿਹੜੀ ਕਾਂਗਰਸ ਤੁਸੀਂ ਕਹਿ ਰਹੇ ਬੜੀ ਕੌਨਫੀਡੈਂਸ ਨਾਲ ਕਹਿ ਰਹੀ ਹੈ ਵੀ ਜਿੱਤਾਂਗੇ, ਹਰਿਆਣਾ ਵੀ ਇੱਥੇ ਤੁਸੀਂ ਹਾਰੇ ਆ, ਇਹ ਪੰਜਾਬ
ਜੋ ਹਰਿਆਣੇ 'ਚ ਜਿਸ ਤਰ੍ਹਾਂ ਹਾਰੇ ਸਾਂ ਉਹਦੀ ਵਜ੍ਹਾ ਦੇਖ ਲਈ ਆ, ਉਹਦੇ ਕੋਲ ਸਿੱਖ ਲਿਆ ਵਾ, ਕੋਈ ਸਿੱਖਾਂਗੇ ਤੇ ਉਹ ਗਲਤੀਆਂ ਨਹੀਂ ਕਰਾਂਗੇ।
ਖੁਸ਼ੀ ਦੇ ਮੌਕੇ ਸਾਰੇ ਕਾਂਗਰਸ ਜਨ ਸ਼ਰੀਕ ਸ਼ਰੀਕ ਹੋਏ ਹੈ। ਪੰਜਾਬ ਦੇ ਵੱਖ-ਵੱਖ ਹਿੱਸਿਆਂ ਚੋਂ, ਮਾਲਵਾ, ਦੁਆਬਾ, ਮਾਝਾ, ਤੁਸੀਂ ਦੇਖਿਆ ਹੋਣਾ ਕਿ ਬੜਾ ਜਿਹਨੂੰ ਕਹਿੰਦਾ ਗੁਲਦਸਤਾ ਹੀ ਸੀਗਾ ਕਾਂਗਰਸੀ ਕਾਂਗਰਸੀ ਜਨਾਂ ਦਾ, ਕਾਂਗਰਸੀ ਲੀਡਰ ਸਾਹਿਬਾਨ ਦਾ, ਕਾਂਗਰਸੀ ਵਰਕਰਾਂ ਦਾ। ਸੋ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਅੱਜ ਦੇ ਸਮੇਂ 'ਚ ਜਦੋਂ ਲੋਕੀ ਕਾਂਗਰਸ ਬਾਰੇ ਬਹੁਤ ਅਫਵਾਹਾਂ ਫੈਲਾਉਂਦੇ ਹੈਗੇ ਆ, ਕਾਂਗਰਸ ਦੇ ਧੜਿਆਂ ਦੀ ਗੱਲ ਕਰਦੇ ਆ, ਤਾਂ ਸਮੁੱਚੀ ਕਾਂਗਰਸ, ਇਸ ਤੋਂ ਪਹਿਲਾਂ ਵੜਿੰਗ ਸਾਹਿਬ ਵੀ ਹੋ ਕੇ ਗਏ ਨੇ, ਹੋਰ ਤੁਸੀਂ ਦੇਖਿਆ ਹੋਣਾ ਸਾਰਾ ਕੁਝ, ਤੇ ਅੱਜ ਸਮੁੱਚੀ ਕਾਂਗਰਸ ਇਸ ਕਹਿਣ ਨੂੰ ਭਾਵੇਂ ਇਹ ਇੱਕ ਪਰਿਵਾਰਕ ਫੰਕਸ਼ਨ ਹੈ, ਪਰ ਇਹ ਇੱਕ ਸਿਆਸੀ ਫੰਕਸ਼ਨ ਇਸ ਤਰ੍ਹਾਂ ਹੋ ਜਾਂਦਾ ਕਿ ਅੱਜ ਸਿਆਸਤ ਤੋਂ ਪਰਾਂ ਸੁੱਟ ਕੇ ਅੱਜ ਮਤਲਬ ਸਾਰੀ ਕਾਂਗਰਸ ਇੱਕ ਸਾਰੇ ਗੱਲਾਂ ਤੋਂ ਉੱਪਰ ਉੱਠ ਕੇ ਇੱਕ ਇੱਕ ਮੰਚ ਦੇ ਉੱਤੇ ਇਕੱਠੀ ਹੋਈ ਹੈਗੀ।
ਦੋ ਹਜ਼ਾਰ ਸਤਾਈ ਤੱਕ ਇਕੱਠੀ ਰਹੂ?
ਲਾਜ਼ਮੀ ਤੌਰ ਤੇ, ਲਾਜ਼ਮੀ ਤੌਰ ਤੇ ਮੈਨੂੰ ਪੂਰਾ ਯਕੀਨ ਹੈਗਾ ਕਿ ਜਿੱਡੀ ਵੱਡੀ ਦੇਸ਼ ਨੂੰ ਚੁਣੌਤੀਆਂ ਨੇ ਔਰ ਜਿੱਡੀ ਬੜੀ ਜਿੱਧਰ ਨੂੰ ਦੇਸ਼ ਲਿਜਾਇਆ ਜਾ ਰਿਹਾ ਹੈਗਾ ਹਿੰਦੂ ਰਾਸ਼ਟਰ ਵੱਲ ਨੂੰ, ਔਰ ਜੋ ਸੰਵਿਧਾਨ ਰੋਲਿਆ ਜਾ ਰਿਹਾ ਹੈਗਾ, ਜੋ ਦੇਸ਼ ਵੇਚਿਆ ਜਾ ਰਿਹਾ, ਲੁੱਟਿਆ ਜਾ ਰਿਹਾ, ਲੁਟਵਾਇਆ ਜਾ ਰਿਹਾ ਹੈਗਾ, ਔਰ ਜੋ ਦੇਸ਼ ਦਾ ਮਾਹੌਲ ਜ਼ਹਿਰੀਲਾ ਬਣਾਇਆ ਜਾ ਰਿਹਾ, ਉਸ ਵੱਡੀ ਚੁਣੌਤੀ ਦੇ ਸਨਮੁਖ ਕਾਂਗਰਸ ਨੂੰ ਇਕੱਠਾ ਹੋਣਾ ਪੈਣਾ ਹੈਗਾ। ਜੇ ਕਾਂਗਰਸ ਇਕੱਠੀ ਨਹੀਂ ਹੋਊਗੀ ਤਾਂ ਕਾਂਗਰਸ ਆਪਣਾ ਇਤਿਹਾਸਕ ਜਿਹੜਾ ਫਰਜ਼ ਹੈ ਉਹ ਤੋਂ ਕੁਤਾਹੀ ਕਰ ਰਹੀ ਹੋਊਗੀ ਔਰ ਦੇਸ਼ ਨੂੰ ਗਰਤ ਵਿੱਚ ਜਾਣ ਤੋਂ ਬਚਾਉਣ ਦਾ ਜੋ ਉਹਦਾ ਇੱਕ ਇਤਿਹਾਸਕ ਰੋਲ ਹੈਗਾ ਉਹ ਤੋਂ ਮੁਨਕਰ ਹੋਊਗੀ।
ਅੱਜ ਦਾ ਇਕੱਠ ਕਿੱਦਾਂ ਦਾ ਸੰਕੇਤ ਦੇ ਰਹੇ ਹੋ ਪੰਜਾਬ ਵਿੱਚ?
ਮੈਨੂੰ ਤਾਂ ਬਹੁਤ ਵਧੀਆ ਲੱਗਦਾ ਜੀ, ਬਹੁਤ ਵਧੀਆ ਲੱਗਦਾ। ਜਿੰਨੀਆਂ ਵੀ ਕੋਈ ਕਿਸੇ ਦੇ ਗਿਲੇ ਸ਼ਿਕਵੇ ਹੋਣਗੇ, ਮੇਰਾ ਨਹੀਂ ਖਿਆਲ ਅੱਜ ਤੋਂ ਬਾਅਦ ਉਹ ਕਿਸੇ ਨੂੰ ਲੱਗੂਗਾ ਕਿ ਕਾਂਗਰਸ ਕੋਈ ਗਿਲੇ ਸ਼ਿਕਵੇ ਜਾਂ ਮਤਲਬ ਉਸ ਤਰ੍ਹਾਂ ਦੀ ਕੋਈ ਧੜੇਬੰਦੀ ਵਾਲੀ ਗੱਲ ਹੈਗੀ ਹੈ ਜੀ।
ਠੀਕ ਹੈ ਜੀ,
thank you.
ਜਿਹੜਾ ਉਹ ਦੇਣਾ ਚਾਹੁੰਦੀ ਹੈ ਅੱਜ ਤੋਂ
ਮੈਸੇਜ ਪਰਮਾਤਮਾ ਕੁਝ ਚੀਜ਼ਾਂ ਦਾ ਦਿੰਦਾ ਜੀ, ਪਰ ਇਹ ਸ਼ੁਕਰ ਹੈ ਬਈ ਪ੍ਰੈਸ ਨੂੰ ਅੱਜ ਸਾਰੀ ਕਾਂਗਰਸ ਇਕੱਠੀ ਨਜ਼ਰ ਆਈ, ਇੱਕ ਜਗ੍ਹਾ ਇੱਕ ਫੰਕਸ਼ਨ ਤੇ ਨਜ਼ਰ ਆਈ, ਚਾਹੇ ਉਹਨਾਂ ਦਾ ਇਹ ਆਪ ਦਾ ਪਰਿਵਾਰਕ ਫੰਕਸ਼ਨ ਸੀਗਾ, ਉਹਨਾਂ ਦੇ ਬੇਟੇ ਦਾ ਉਹਨਾਂ ਨੇ ਸ਼ੁਕਰਾਨੇ ਦੀ ਇੱਥੇ ਪਾਠ ਰੱਖਿਆ ਸੀਗਾ ਤੇ ਉਹਦੇ ਭੋਗ ਪਏ ਨੇ ਤੇ ਅਸੀਂ ਸਾਰੇ ਇਕੱਠੇ ਹਾਂ। ਆਉਣ ਵਾਲੇ ਟਾਈਮ ਦੇ ਵਿੱਚ ਹਰੇਕ ਨੂੰ ਹੀ ਇਕੱਠਾ ਹੋਣਾ ਪਏਗਾ ਔਰ ਹੋ ਵੀ ਚੁੱਕੇ ਨੇ। ਕੁਝ ਥੋੜੀ ਬਹੁਤ ਰਹਿੰਦੇ ਨੇ, ਹਰ ਹਰ ਬੰਦੇ ਦੇ ਹਰ ਇੱਕ ਪਰਿਵਾਰ 'ਚ ਵੀ ਥੋੜੇ ਬਹੁਤ ਰਹਿੰਦੇ ਨੇ, ਪਰ ਬਾਈ ਐਂਡ ਲਾਰਜ ਜਦੋਂ ਪਾਰਟੀ ਦਾ ਕੰਸਰਨ ਆ ਸਾਰੇ ਬੰਦੇ ਇਕੱਠੇ।
ਧੜੇਬੰਦੀ ਦਾ ਸ਼ਿਕਾਰ ਤਾਂ ਤੁਸੀਂ ਵੀ ਰਹੇ ਹੋ, ਪਿਛਲੇ ਚੋਣਾਂ ਦੇ ਵਿੱਚ ਵੀ ਧੜੇਬੰਦੀ ਕਰਕੇ।
ਉਹ ਸਰ ਪਿਛਲੀਆਂ ਗਲਤੀਆਂ ਤੋਂ ਸਿੱਖਦਾ ਬੰਦਾ ਅੱਗੇ ਤੁਰਦਾ।
ਨਹੀਂ, ਗਲਤੀਆਂ ਤੋਂ ਜੇ ਸਿੱਖ ਰਹੇ ਆ ਤਾਂ ਸਤਾਈ ਤੱਕ ਗਲਤੀਆਂ ਦੁਬਾਰਾ ਨਹੀਂ ਹੋਣਗੀਆਂ, ਇਹ ਹੈ ਉਮੀਦ?
ਇਹ ਇਹੀ ਪਰਮਾਤਮਾ ਅੱਗੇ ਅਰਦਾਸ ਕਰੀ ਹੈ ਵੀ ਸਾਰਿਆਂ ਨੂੰ ਸਦਬੁੱਧੀ ਬਖਸ਼ੇ, ਸੱਤ ਸਣੇ ਮੇਰੇ।
ਠੀਕ ਇੱਥੋਂ ਜਿਹੜਾ ਉਹ ਦਿੱਤਾ ਹੈ।
ਦੇਖੋ, ਇੱਕ ਤਾਂ ਜਿਹੜਾ ਮੈਸੇਜ ਹੈ ਕਲੀਅਰ ਕਲੈਰਿਟੀ ਆ ਵੀ ਜਦੋਂ ਸਰਦਾਰ ਚਰਨਜੀਤ ਸਿੰਘ ਜੀ ਨੇ ਸੱਦਾ ਦਿੱਤਾ ਤੇ ਕੋਈ ਵੀ ਜਿਹੜਾ ਵੀ ਤੁਸੀਂ ਜਿਹੜੀਆਂ ਮੀਡੀਆ ਅਟਕਲਾਂ ਲੱਗਦੀਆਂ ਸੀਗੀਆਂ, ਉਹ ਜਿਹੜੀਆਂ ਸੀਗੀਆਂ ਉਹ ਇੱਕ ਤਰ੍ਹਾਂ ਤੋਂ ਭੰਨੀਆਂ ਗਈਆਂ ਔਰ ਚਰਨਜੀਤ ਸਿੰਘ ਚੰਨੀ ਦੇ ਸੱਦੇ ਦੇ ਉੱਤੇ ਸਾਰੀ ਕਾਂਗਰਸ ਜਿਹੜੀ ਸੀ ਉਹ ਅੱਜ ਇੱਥੇ ਇਕੱਠੀ ਹੋਈ। ਔਰ ਇੱਕ ਤਰ੍ਹਾਂ ਤੋਂ ਮਤਲਬ ਭਾਵੇਂ ਉਹ ਨਿੱਜੀ ਫੰਕਸ਼ਨ ਸੀ, ਪਰ ਮੈਂ ਇਹ ਕਹਿੰਦਾ ਕਿਉਂਕਿ ਰਾਜਨੀਤੀ ਕਰਨ ਵਾਲੇ ਬੰਦਿਆਂ ਦਾ ਕਦੀ ਵੀ ਕੋਈ ਨਿੱਜੀ ਰਹਿੰਦਾ ਨਹੀਂ। ਜਿਹੜਾ ਇੱਕ ਸਿਆਸੀ ਮੈਸੇਜ ਸਾਡੇ ਵਿਰੋਧੀਆਂ ਨੂੰ ਸੀ, ਉਹਨਾਂ ਨੂੰ ਇੱਕ ਕਲੀਅਰ ਮੈਸੇਜ ਆ ਵੀ ਕਾਂਗਰਸ ਇਕੱਠੀ ਆ ਔਰ ਕਾਂਗਰਸ ਇਕਜੁੱਟ ਹੋ ਕੇ ਆਉਣ ਵਾਲੇ ਸਮੇਂ ਦੇ ਵਿੱਚ ਪੂਰੀ ਬਖੂਬੀ ਲੜਾਈ ਲੜੂਗੀ।
ਜਿਸ ਤਰੀਕੇ ਦੇ ਨਾਲ ਪਿਛਲੀਆਂ ਭਾਵੇਂ ਚੋਣਾਂ ਵੀ ਕਈ ਲੰਘੀਆਂ, ਉਹਦੇ ਵਿੱਚ ਡਿਫਰੈਂਸਿਸ ਕਾਂਗਰਸ ਦੇ ਵਿੱਚ ਦੇਖਣ ਨੂੰ ਮਿਲੇ ਆ, ਕੀ ਉਹ ਡਿਫਰੈਂਸਿਸ ਉਹ ਸਾਰਾ ਕੁਝ ਦੂਰ ਹੋ ਗਿਆ?
ਦੇਖੋ, ਡਿਫਰੈਂਸਸ ਕਿਤੇ ਨਾ ਕਿਤੇ ਰਹਿੰਦੇ ਹੁੰਦੇ ਆ। ਅਗਰ ਤੁਸੀਂ ਕਹੋ ਵੀ ਸਾਰੇ ਡਿਫਰੈਂਸਸ ਖਤਮ ਹੁੰਦੇ ਆ, ਲੇਕਿਨ ਜਦੋਂ ਇੱਕ ਬਾਰ-ਬਾਰ ਇੱਕ ਸਾਡੇ ਤੇ ਬੋਲਿਆ ਜਾ ਰਿਹਾ ਸੀ ਕਾਂਗਰਸ ਇਕੱਠੀ ਹੋਵੇ, ਕਾਂਗਰਸ ਇਕੱਠੀ ਹੋਵੇ, ਉਹ ਅੱਜ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਨੇ ਬਿਲਕੁਲ ਇਕੱਠੀ ਕਰਕੇ ਵਿਖਾਈ ਆ। ਔਰ ਕਾਂਗਰਸ ਇਕੱਠੀ ਹੋਣ ਦੇ ਵਿੱਚ ਹਰ ਉਸ ਕਾਂਗਰਸੀ ਨੂੰ ਜਿਹੜਾ ਵੀ ਕੋਈ ਆਕਾਂਸ਼ਾ ਰੱਖਦਾ ਵਾ, ਉਹਨੂੰ ਇਹਦੇ ਵਿੱਚ ਆਪਣਾ ਇਹ ਦਿਖਦਾ ਵਾ ਵੀ ਅਗਰ ਅਸੀਂ ਇਕੱਠੇ ਨਹੀਂ ਹੋਵਾਂਗੇ ਤੇ ਸਾਡੇ ਆਪਸੀ ਮਤਭੇਦ ਕਿਤੇ ਸਾਡੇ ਵਰਕਰਾਂ ਦੇ ਉੱਤੇ ਭਾਰੀ ਨਾ ਪੈ ਜਾਣ ਔਰ ਇਹ ਜਿਹੜੀ ਲੜਾਈ ਹੈ ਇਹ ਕਿਤੇ ਨਾ ਕਿਤੇ ਇਸ ਤਰੀਕੇ ਦੇ ਨਾਲ ਜਿਹੜੀ ਪੰਜਾਬ ਨੇ ਜਿਹਦਾ ਪਿਛਲੀ ਵਾਰ ਖਮਿਆਜਾ ਭੁਗਤਿਆ, ਆਪ ਵਰਗੀ ਪਾਰਟੀ ਨੂੰ ਜਿਤਾ ਦਿੱਤਾ ਔਰ ਉਹਦਾ ਨਤੀਜਾ ਪੰਜਾਬ ਵੀ ਭੁਗਤ ਰਿਹਾ, ਕਾਂਗਰਸ ਵੀ ਭੁਗਤ ਰਹੀ ਆ, ਸਾਰੇ ਵਰਕਰ ਵੀ ਭੁਗਤ ਰਹੇ ਆ। ਸੋ ਇਹ ਬੜੀ ਕਲੈਰਿਟੀ ਹੈ ਇਸ ਗੱਲ ਤੋਂ ਵੀ ਜੇ ਕਾਂਗਰਸ ਇਕੱਠੀ ਹੁੰਦੀ ਆ ਤੇ ਇਕੱਲਾ ਹਰ ਬੰਦੇ ਨੂੰ ਆਪਣਾ ਨਿੱਜੀ ਫਾਇਦਾ ਨਹੀਂ ਸੋਚਣਾ ਚਾਹੀਦਾ, ਪੰਜਾਬ ਦੇ ਹਿੱਤ, ਪੰਜਾਬ ਦੀ ਰੱਖਿਆ ਕਰਨ ਵਾਲੀ ਗੱਲ ਔਰ ਪੰਜਾਬ ਦੇ ਖਾਸ ਕਰਕੇ ਸਾਡੇ ਕਾਂਗਰਸੀ ਵਰਕਰ ਇਹ ਚਾਹੁੰਦੇ ਆ ਵੀ ਕਾਂਗਰਸ ਇਕਜੁੱਟ ਹੋ ਕੇ ਆਪਣਾ ਕੀ ਕਹਿੰਦੇ ਲੀਡਰਸ਼ਿਪ ਦੇ ਥੱਲੇ ਇਕੱਠੀ ਹੋਵੇ।
ਪਰ ਜਿਸ ਤਰੀਕੇ ਦੇ ਨਾਲ ਜ਼ਿਲ੍ਹਾ ਪ੍ਰਧਾਨਾਂ ਦੇ ਟਾਈਮ ਕਾਂਗਰਸ ਨੇ ਐਕਸਰਸਾਈਜ਼ ਕੀਤੀ ਹਾਈ ਕਮਾਂਡ ਨੇ, ਪਰ ਉਹਦੇ ਬਾਵਜੂਦ ਵੀ ਫਿਰ ਜ਼ਿਲ੍ਹਾ ਪ੍ਰਧਾਨ ਜਿਹੜੇ ਨੇ ਉਹੀ ਲਗਭਗ ਰਿਪੀਟ ਹੋਏ ਲੱਗੇ ਨੇ, ਪਰ ਸਟੇਟ ਪ੍ਰੈਜ਼ੀਡੈਂਟ ਦੇ ਲਈ ਹੁਣ ਕਿੱਦਾਂ ਦੇਖਦੇ?
ਦੇਖੋ, ਇੱਕ ਫਾਰਮੂਲਾ ਵਾ ਕਾਂਗਰਸ ਦਾ, ਕਿਉਂਕਿ ਉਹਨਾਂ ਨੇ ਕਿਹਾ ਵੀ ਚਲੋ ਕਿਉਂਕਿ ਪਹਿਲਾਂ ਤੋਂ ਆਲਰੇਡੀ ਪ੍ਰਧਾਨ ਸੀਗੇ, ਸੋ ਉਹ ਪ੍ਰਧਾਨ ਰਿਪੀਟ ਹੋਇਆ, ਲੇਕਿਨ ਉਹ ਤਿੰਨ ਮਹੀਨਿਆਂ ਬਾਅਦ ਉਹਨਾਂ ਦਾ ਰਿਵਿਊ ਹੁੰਦਾ ਵਾ। ਜਿਹੜਾ ਪ੍ਰਧਾਨ ਕੰਮ ਨਹੀਂ ਕਰੂਗਾ ਉਹਨੂੰ ਤਿੰਨ ਮਹੀਨਿਆਂ ਬਾਅਦ ਲਾਹ ਦਿੱਤਾ ਜਾਊਗਾ ਔਰ ਇਹ ਕਨਸਟੈਂਟ ਇੱਕ ਨਵੀਂ ਪ੍ਰਕਿਰਿਆ ਆਈ ਆ। ਸੋ ਇਸ ਕਰਕੇ ਜ਼ਿਆਦਾ ਛੇੜਛਾੜ ਕੀਤੀ ਨਹੀਂ ਔਰ ਉਹ ਪ੍ਰਕਿਰਿਆ ਦਾ ਅਸੀਂ ਸਾਰੇ ਹਿੱਸਾ ਵਾਂ ਕਿ ਕੋਈ ਮੰਨ ਜਾਂਦਾ ਵਾ, ਕੋਈ ਨਹੀਂ ਮੰਨਦਾ, ਪਰ ਅਸੀਂ ਪ੍ਰਕਿਰਿਆ ਨੂੰ ਓਵਰਆਲ ਜਿਹੜੀ ਆ ਸਾਡੀ ਰਾਹੁਲ ਗਾਂਧੀ ਜੀ ਦੀ ਸੋਚ ਆ, ਕੋਸ਼ਿਸ਼ ਕਰਨੀ ਚਾਹੀਦੀ ਕਿਤੇ ਕਿਤੇ ਕੁਝ ਕਮੀਆਂ ਪੇਸ਼ੀਆਂ ਜਦੋਂ ਰਹਿ ਜਾਂਦੀਆਂ ਵਾ, ਉਹ ਕਮੀਆਂ ਪੇਸ਼ੀਆਂ ਨੂੰ ਵੱਡਾ ਨਹੀਂ ਕਰਨਾ ਚਾਹੀਦਾ, ਜਿਹੜੀ ਬਾਕੀ ਗੱਲਾਂ ਵਾ ਉਹਨਾਂ ਨੂੰ ਵੱਡਾ ਕਰਨਾ।
ਸਟੇਟ ਪ੍ਰੈਜ਼ੀਡੈਂਟ ਕਿੱਦਾਂ ਦੇਖਦੇ ਹੋ? ਸਟੇਟ ਪ੍ਰੈਜ਼ੀਡੈਂਟ ਕਿੱਦਾਂ ਦੇਖਦੇ ਹੋ? ਸਟੇਟ ਪ੍ਰੈਜ਼ੀਡੈਂਟ ਚੇਂਜ ਹੋਊਗਾ ਕਿ ਲੋੜ?
ਦੇਖੋ, ਇਹ ਤਾਂ ਹਾਈ ਕਮਾਂਡ ਦਾ ਫੈਸਲਾ ਵਾ ਔਰ ਇਸ ਚੀਜ਼ ਨੂੰ ਲੈ ਕੇ ਮੈਂ ਮੀਡੀਆ ਦੇ ਵਿੱਚ ਕੋਈ ਗੱਲ ਨਹੀਂ ਬੋਲਣਾ ਚਾਹੁੰਦਾ, ਲੇਕਿਨ ਹਾਂ ਸਾਨੂੰ ਉਹੀ ਲੀਡਰ ਜਿਹੜਾ ਸਾਰਿਆਂ ਨੂੰ ਇਕੱਠਾ ਕਰਕੇ ਅੱਗੇ ਲੈ ਕੇ ਜਾ ਸਕੇ, ਜਿਹੜੇ ਸਾਰਿਆਂ ਦੀ ਗੱਲ ਸੁਣ ਸਕੇ ਔਰ ਜਿਹਦੀ ਓਵਰਆਲ ਸਾਡੀ ਐਕਸੈਪਟੇਬਿਲਟੀ ਹੋਵੇ ਨਾ ਹੋਵੇ, ਅਸੀਂ ਕਾਂਗਰਸੀ ਮੰਨੀਏ ਉਸ ਚੀਜ਼ ਨੂੰ, ਜਿਹਨਾਂ ਦੀ ਲੋਕਾਂ ਦੇ ਵਿੱਚ ਐਕਸੈਪਟੇਬਿਲਟੀ ਹੋਵੇ, ਉਹ ਬਹੁਤ ਇੰਪੋਰਟੈਂਟ ਆ।
ਢਿੱਲੋਂ ਸਾਹਿਬ, ਇੱਕ ਦੱਸਿਓ, ਜਿੱਦਾਂ ਅੱਜ ਇੱਕ ਕਾਂਗਰਸ ਅੱਜ ਇੱਕ ਪਲੇਟਫਾਰਮ ਤੇ ਇਕੱਠੀ ਹੋਈ ਹੈ ਜਾਂ ਸਤਾਈ ਤੱਕ ਇਕੱਠੀ ਰਹੂਗੀ, ਇਹਦਾ ਸਿਹਰਾ ਤੁਸੀਂ ਕਿਹਨੂੰ ਦਿੰਦੇ ਆ?
ਅੱਛਾ ਵਰਿੰਦਰ, ਕੀ ਲੱਗਦਾ ਕਿ ਅੱਜ ਸ਼ੁਰੂਆਤ ਹੈਗੀ ਆ ਉਸ ਚੀਜ਼ ਦੀ? ਹਾਂ
ਦੇਖੋ, ਮੈਂ ਸਿਹਰਾ ਦੇਣ ਵਾਲਾ ਮੈਂ ਤਾਂ ਕੌਣ ਹੁੰਦਾ ਵਾਂ, ਲੇਕਿਨ ਅਗਰ ਅੱਜ ਸਰਦਾਰ ਚਰਨਜੀਤ ਸਿੰਘ ਚੰਨੀ ਨੇ ਇਕੱਠੀ ਕੀਤੀ ਆ ਸਾਰਿਆਂ ਨੂੰ ਤੇ ਇੱਕ ਬੜੀ ਵਧੀਆ ਗੱਲ ਆ ਔਰ ਉਹਨਾਂ ਦੇ ਫੋਨ ਤੇ ਸਾਰੇ ਆਏ ਆ, ਉਹਨਾਂ ਹਰੇਕ ਨੇ ਵੱਡਾ ਵੱਡਾ ਦਿਲ ਵਿਖਾਇਆ। ਕੱਲਾ ਤੁਸੀਂ ਚਰਨਜੀਤ ਸਿੰਘ ਚੰਨੀ ਜੀ ਨੂੰ ਕਿਉਂ ਕਹਿੰਦੇ ਆ ਵੀ ਅਸੀਂ ਚਰਨਜੀਤ ਸਿੰਘ ਚੰਨੀ ਜੀ ਨੂੰ ਜਿੱਥੇ ਸ਼੍ਰੇਅ ਜਾਂਦਾ, ਉੱਥੇ ਜਿਹੜੇ ਲੀਡਰ ਸਾਰੇ ਆਏ ਆ ਉਹਨਾਂ ਨੂੰ ਵੀ ਉਹਦਾ ਸ਼੍ਰੇਅ ਜਾਂਦਾ ਵਾ।
ਅੱਛਾ ਵਰਿੰਦਰ, ਕੀ ਲੱਗਦਾ ਪੋਜ਼ਿਟਿਵ ਹੈਗਾ ਇਹ ਚੀਜ਼ ਨੂੰ ਲੈ ਕੇ ਜਿਸ ਹਿਸਾਬ ਨਾਲ ਇਕੱਠੇ ਹੋਏ, ਚਾਹੇ ਚੰਨੀ ਸਾਹਿਬ ਦੇ ਕਾਲ ਦੇ ਉੱਤੇ ਇਕੱਠੇ ਹੋਏ ਨੇ, ਇਹ ਜਿਹੜੀ ਇਲੈਕਸ਼ਨਸ ਤੋਂ ਪਹਿਲਾਂ ਇੱਕ ਪੋਜ਼ਿਟਿਵ ਚੀਜ਼ ਕਾਂਗਰਸ ਦੇ ਵਿੱਚ ਆਈ ਹੈਗੀ ਆ, ਤੇ ਉਸ ਹਿਸਾਬ ਦੇ ਨਾਲ ਜੇਕਰ ਇਦਾਂ ਹੀ ਰਹਿੰਦੀ ਆ ਤਾਂ ਇੱਕ ਵੱਡਾ ਜਿਸ ਤਰ੍ਹਾਂ ਆਪੋਜੀਸ਼ਨ ਦਾ ਰੋਲ ਤੁਸੀਂ ਇਸ ਵਕਤ ਨਿਭਾ ਰਹੇ ਹੋ, ਤਾਂ ਤੁਸੀਂ ਚੰਗੀ ਟੱਕਰ ਦੇ ਸਕੋਗੇ?
ਹੁਣ ਜ਼ਿਲ੍ਹਿਆਂ ਦੀ ਗਰੁੱਪਬਾਜ਼ੀ ਇਕੱਠੀ ਖਤਮ ਹੋ ਜੂਗੀ?
ਦੇਖੋ, ਬਿਲਕੁਲ ਟੱਕਰ ਤਾਂ ਅਸੀਂ ਇਕੱਠੇ ਬਿਲਕੁਲ ਪਿਛਲੀ ਵਾਰ ਵੀ ਬੜੀ ਵਧੀਆ ਦਿੱਤੀ ਸੀ, ਲੇਕਿਨ ਸਾਡੀ ਕੁਝ ਇਹ ਚੀਜ਼ਾਂ ਕਰਕੇ ਕੁਝ ਸਰਕਾਰ ਦੀ, ਮੌਜੂਦਾ ਸਰਕਾਰ ਦੇ ਉਲਟ ਅਕਸਰ ਵੋਟਾਂ ਪੈਂਦੀਆਂ ਹੁੰਦੀਆਂ ਵਾ। ਸੋ ਇਹ ਚੀਜ਼ਾਂ ਤਾਂ ਸਾਰੀਆਂ ਚੱਲਦੀਆਂ ਰਾਜਨੀਤੀ 'ਚ। ਤੁਸੀਂ ਕਹੋ ਵੀ ਅੱਜ ਜੋ ਹੈਗਾ ਵਾ ਉਹ ਕੱਲ੍ਹ ਨਹੀਂ ਹੋਊਗਾ, ਇਹ ਸਮੂਥਨੈਸ ਕੋਈ ਐ ਨਹੀਂ ਹੁੰਦੀ ਵੀ ਅੱਜ ਜ਼ਰੂਰ ਇੱਕ ਕਾਂਗਰਸ ਨੇ ਮੈਸੇਜ ਦਿੱਤਾ ਵਾ, ਲੋੜ ਪਏ ਦੇ ਉੱਤੇ ਅਸੀਂ ਇਕੱਠੇ ਹੋਵਾਂਗੇ। ਕਈ ਵਾਰ ਫਿਰ ਅੱਗੇ ਡਿਫਰੈਂਸਸ ਹੋ ਜਾਂਦੇ ਆ, ਨਹੀਂ ਹੁੰਦੇ, ਉਹਨੂੰ ਜ਼ਿਆਦਾ ਇਹਨਾਂ ਚੀਜ਼ਾਂ ਵਿੱਚ ਜਾਇਆ ਨਾ ਜਾਵੇ। ਅਸੀਂ ਜਿਹੜੀ ਇਕੱਠ ਕਰਕੇ ਇੱਕ ਮੈਸੇਜ ਦੇਣਾ ਸੀ ਉਹ ਕਾਂਗਰਸ ਨੇ ਦੇ ਦਿੱਤਾ ਵਾ। ਇਹਦੇ ਤੋਂ ਇਲਾਵਾ ਇਕੱਲਾ ਕਾਂਗਰਸ ਇਕੱਠੇ ਹੋਣ ਨਾਲ ਤਾਂ ਨਹੀਂ ਇਕੱਲੀ ਰਾਜਨੀਤੀ, ਉੱਥੇ ਤਰਨ ਤਾਰਨ 'ਚ ਵੀ ਤਾਂ ਅਸੀਂ ਇਕੱਠੇ ਹੀ ਸੀ ਸਾਰੇ। ਗੱਲ ਇਕੱਲਾ ਉਹਦੇ ਨਾਲ ਨੈਰੇਟਿਵ ਕੀ ਆ, ਉਹਦੇ ਨਾਲ ਤੁਹਾਡਾ ਵਿਜ਼ਨ ਕੀ ਆ, ਤੁਹਾਡੀ ਅੱਗੇ ਸਹੀ ਬੰਦਿਆਂ ਦੀ ਚੋਣ ਕਿਹੜੀ ਆ, ਤੁਸੀਂ ਮਤਲਬ ਮੰਨ ਲਓ ਤੁਸੀਂ ਫੇਵਰਟਿਜ਼ਮ ਕਰਦੇ ਪਏ ਹੋ ਜਾਂ ਨਹੀਂ ਕਰਦੇ ਪਏ, ਇਹ ਸਾਰੀਆਂ ਚੀਜ਼ਾਂ ਦਾ ਮਤਲਬ ਜਿਹੜਾ ਵਾ ਉਹ ਤੁਹਾਨੂੰ ਸਾਨੂੰ ਰੱਖਣਾ ਚਾਹੀਦਾ।
ਜ਼ਿਲ੍ਹਾ ਸਤਰ ਤੇ ਕਿਆ ਮੈਸੇਜ ਦੇ ਕੇ ਗਏ ਆ ਅੱਜ? ਜ਼ਿਲ੍ਹਾ ਸਤਰ ਤੇ ਜਿਹੜੀ ਪ੍ਰੋਬਲਮ ਹੈ ਗੁੱਟਬਾਜੀ ਹੋ ਰਹੀ ਹੈ।
ਦੇਖੋ ਦੇਖੋ ਹੁਣ ਮੈਨੂੰ ਨਹੀਂ ਪਤਾ ਤੁਸੀਂ ਕਿਹੜੀ ਗੁੱਟਬਾਜੀ ਦੀ ਗੱਲ ਕਰਦੇ ਹੋ। ਪੰਜਾਬ ਦੇ ਵਿੱਚ ਜਿੰਨੇ ਜ਼ਿਲ੍ਹੇ ਆ, ਅੱਜ ਸਾਰੇ ਜ਼ਿਲ੍ਹਿਆਂ ਦੀ ਕਾਂਗਰਸ ਇੱਥੇ ਇਕੱਠੀ ਹੋਈ ਆ ਤੇ ਜਿਹੜੀ ਹਾਈ ਕਮਾਂਡ ਇਕੱਠੀ ਹੋਈ ਆ, ਜਦੋਂ ਹਾਈ ਕਮਾਂਡ ਉੱਪਰ ਇਕੱਠੀ ਹੋ ਜੂਗੀ ਤੇ ਥੱਲੇ ਵਾਲਿਆਂ ਨੂੰ ਆਪਣੇ ਆਪ ਸਾਰਿਆਂ ਨੂੰ ਇਕੱਠੇ ਹੋਣਾ ਹੀ ਚਾਹੀਦਾ ਵਾ।
ਹਾਈ ਕਮਾਂਡ।
ਉੱਪਰ ਵਾਲੇ ਜਦੋਂ ਇਕੱਠੇ ਨਹੀਂ ਹੁੰਦੇ ਉਦੋਂ ਥੱਲੇ ਵਾਲੇ ਵੀ ਕਿਤੇ ਨਾ ਕਿਤੇ ਵਿਗੜ ਜਾਂਦੇ ਆ। ਸੋ ਜਦੋਂ ਉੱਪਰ ਇਕੱਠੇ ਆ ਤਾਂ ਫਿਰ ਥੱਲੇ ਵੀ ਸਾਰੇ ਇਕੱਠੇ ਆ।
ਕੀ ਸਮਝਦੇ ਕਿ ਰੋਪੜ ਦੀ ਵੀ ਰਾਜਨੀਤੀ ਇਕੱਠੀ ਲੱਗਦੀ ਹੈ ਕਿ ਹਾਂ ਵੀ ਕਾਂਗਰਸ?
ਤੇ ਰੋਪੜ ਦੇ ਵਾਸਤੇ ਮੈਂ ਤੁਹਾਨੂੰ ਫਿਰ ਉਹੀ ਕਹਿੰਦਾ, ਕੋਈ ਵੱਖਰਾ ਰੂਲ ਥੋੜ੍ਹਾ ਵਾ ਰੋਪੜ ਵਾਸਤੇ ਕੋਈ। ਆ ਦੇਖੋ ਮਾਈਕ ਰੋਪੜ ਦੇ ਨਾਂ ਤੇ ਕੈਂਪ ਭੁੜਕਣ ਲੱਗ ਪੈਂਦੇ ਆ। ਸੋ ਇਸ ਕਰਕੇ ਮੈਂ ਇਹ ਕਹਿੰਦਾ ਰੋਪੜ ਵਾਸਤੇ ਕੋਈ ਵੱਖਰਾ ਰੂਲ ਨਹੀਂ ਆ, ਜੋ ਬਾਕੀਆਂ ਵਾਸਤੇ ਰੂਲ ਆ ਉਹੀ ਰੋਪੜ ਵਾਸਤੇ ਰੂਲ।